ਜਦੋਂ ਸਾਨੂੰ ਸਾਹਮਣੇ ਦਿਖ ਜੇ ਫਿਰ ਅੱਛਾ ਇੱਦਾਂ, ਜਿੰਨਾ ਚਿਰ ਉਹ ਰਹੂਗੀ ਉੱਦਾਂ ਤਾਂ ਮੈਨੂੰ ਲੱਗਦਾ ਉਹਦੀ ਜ਼ਿਆਦਾ ਚਾਹਤ ਵੱਧਦੀ ਆ। ਅਤੇ ਮੁਹੱਬਤ ਵੀ ਇੱਦਾਂ ਹੀ ਆ, ਪੁਰਾਣੇ ਸਮੇਂ 'ਚ ਮੈਨੂੰ ਲੱਗਦਾ ਜ਼ਿਆਦਾ ਘੈਂਟ ਹੋਊਗਾ। ਹੋਰ ਵੀ ਅਸੀਂ ਤਾਂ ਚਲੋ ਹੰਢਾਇਆ ਨਹੀਂ ਇੰਨਾ, ਪਰ ਜਿਨ੍ਹਾਂ ਨੇ ਹੰਢਾਈ ਆ ਉਦੋਂ ਅਤੇ ਉਹਨਾਂ ਨੂੰ ਉਹ ਜ਼ਿਆਦਾ ਸੋਹਣੀ ਲੱਗਦੀ ਹੋਊਗੀ ਅੱਜ ਦੇ ਸਮੇਂ ਨਾਲੋਂ, ਕਿਉਂਕਿ ਅੱਜ ਛੇਤੀ ਅਪਰੋਚ ਆ, ਹਰ ਇੱਕ ਨੂੰ ਹਰ ਗੱਲ ਮਿੰਟ ਮਿੰਟ ਦੀ ਖਬਰ ਆ, ਮਿੰਟ ਮਿੰਟ ਦਾ।
ਇੱਕ ਮੈਸੇਜ ਅਵੇ ਹੈ ਹਰ ਕੋਈ ਬੰਦਾ।
ਹਾਂ, ਅਤੇ ਉਹ ਈਜ਼ੀ ਹੋ ਗਿਆ।
ਹਾਂ।
ਪਰ ਚਲੋ ਅੱਜ ਵਾਲਿਆਂ ਲਈ ਅੱਜ ਵਾਲੀ ਸੋਹਣੀ ਆ ਅਤੇ ਪੁਰਾਣਿਆਂ ਲਈ ਪੁਰਾਣੀ ਸੋਹਣੀ ਆ।
ਵੀਰ, ਤੁਹਾਡੇ ਲਈ, ਤੁਸੀਂ ਤਾਂ ਇਹ ਕਰੈਕਟਰ ਲਿਖੇ ਹੈ।
ਨਹੀਂ, ਮੈਂ ਮੁਹੱਬਤ ਮੁਹੱਬਤ ਹੀ ਹੁੰਦੀ ਹੈ। ਮੈਂ ਇਸ ਜ਼ਮਾਨੇ 'ਚ ਵੀ ਲੋਕੀਂ ਪਿੱਛੇ ਜਿਊਂਦੇ ਦੇਖੇ ਨੇ।
ਅੱਛਾ।
ਇੱਦਾਂ ਦੇ ਕਈ ਵਾਰੀ ਐਗਜ਼ੈਂਪਲ ਸਾਡੇ ਸਾਹਮਣੇ ਆ ਜਾਂਦੇ ਨੇ ਐਗਜ਼ੈਂਪਲਸ ਕਿ ਫੋਨਾਂ ਦੇ ਦੌਰ ਦੇ ਵਿੱਚ ਵੀ, ਹੈ ਨਾ, ਕਈ ਵਾਰੀ ਜਿਹੜੀ ਖਾਸ ਕਰਕੇ ਇੱਕ ਤਰਫੀ ਮੁਹੱਬਤ ਹੁੰਦੀ ਹੈ, ਹੁਣ ਉਹਦੇ 'ਚ ਆਪਾਂ ਮੈਸੇਜ ਵੀ ਨਹੀਂ ਕਰ ਸਕਦੇ।
ਹੂੰ। ਨਹੀਂ ਕਰ ਸਕਦੇ, ਹਾਂ।
ਮੈਂ ਇੱਦਾਂ ਦੇ ਲੋਕ ਵੀ ਦੇਖੇ ਨੇ ਕਿ ਤੁਹਾਡੇ ਲਈ ਦੁਆਵਾਂ ਕਰੀ ਜਾਣਗੇ, ਹੈ ਨਾ, ਤੁਹਾਨੂੰ ਦੇਖਣ ਲਈ ਉਹ ਮਤਲਬ ਮਹੀਨਾ ਮਹੀਨਾ ਭਰ ਅੱਡੀਆਂ 'ਤੇ ਵੀ ਖਲੋਤੇ ਰਹਿਣਗੇ, ਹੈ ਨਾ, ਅਤੇ ਉਹ ਚੀਜ਼ਾਂ ਮੈਂ ਦੇਖੀਆਂ ਆ। ਸੋ ਮੈਨੂੰ ਇਹ ਲੱਗਦਾ ਕਿ ਇਹ ਨਹੀਂ, ਹਾਂ, ਵਿਰਲੀ ਹੋ ਸਕਦੀ ਆ ਜਿਹੜੀ ਸੱਚੀ ਮੁਹੱਬਤ ਹੁੰਦੀ ਹੈ, ਪਰ ਉਹ ਦੁਨੀਆ ਤੋਂ ਖਤਮ ਨਹੀਂ ਹੁੰਦੀ।
ਹੂੰ। ਉਹ ਹੋ ਵੀ ਨਹੀਂ ਸਕਦੀ ਤੁਹਾਨੂੰ।
ਟੈਕਨੋਲੋਜੀ ਕਿੰਨੀ ਵੀ ਫਾਸਟ ਹੋ ਜਾਵੇ, ਖਤਮ ਨਹੀਂ ਹੋ ਸਕਦੀ।
ਪਰ ਤੁਹਾਨੂੰ ਲੱਗਦਾ ਹੈ Emotions ਚੇਂਜ ਹੋਏ ਆ ਲੋਕਾਂ ਦੇ?
ਲੋਕਾਂ ਦੇ Emotions ਨਾ ਫਾਸਟ ਹੋ ਗਏ।
ਹੂੰ।
ਸਾਨੂੰ ਚੇਂਜ ਚਾਹੀਦਾ ਹੈ ਬਹੁਤ ਛੇਤੀ। ਅਸੀਂ ਇੱਕ ਇਮੋਸ਼ਨ 'ਚ ਬਹੁਤ ਚਿਰ ਰਹਿ ਨਹੀਂ ਸਕਦੇ।
ਹੂੰ। ਸਟਿਕ ਨਹੀਂ ਰਹਿ ਸਕਦੇ।
ਇੱਦਾਂ ਦੇ ਬਣ ਗਏ ਹਾਂ ਅਸੀਂ, ਹੈ ਨਾ। ਮੈਨੂੰ ਯਾਦ ਆ ਜਦੋਂ ਮੈਂ ਸਕੂਲ 'ਚ ਹੁੰਦਾ ਸੀਗਾ, ਸਕੂਲ ਤੋਂ ਜਦੋਂ ਘਰ ਲਈ ਨਿਕਲਣਾ, ਹੈ ਨਾ, ਤਾਂ ਜਿਹੜਾ ਇੱਕ ਥੋਟ ਹੋਣਾ, ਉਸੇ ਥੋਟ ਨੂੰ ਲੈ ਕੇ ਘਰ ਤੱਕ ਪਹੁੰਚਣਾ, ਉਹਦੇ ਰਾਊਂਡ ਸੋਚੀ ਜਾਣਾ, ਉਹਦੇ ਰਾਊਂਡ ਗੀਤ ਲਿਖੀ ਜਾਣੇ, ਗੁਣਗੁਣਾਈ ਜਾਣੇ, ਹੈ ਨਾ।
ਹੂੰ।
ਜਾਂ ਕਈ ਵਾਰੀ ਅਸੀਂ ਇੱਕ ਰਾਗ ਨੂੰ ਛੇੜ ਲੈਣਾ ਅਤੇ 2-2 3-3 ਘੰਟੇ ਉਸੇ ਰਾਗ ਦੇ ਵਿੱਚ ਜਿੰਨਾ ਕੁਛ ਸਾਨੂੰ ਯਾਦ ਆਈ ਜਾਣਾ, ਉਹ ਗਾਈ ਜਾਣਾ। ਹੁਣ ਕੀ ਹੋ ਗਿਆ, ਅਸੀਂ ਨਿਕਲਦੇ ਹਾਂ, ਇੱਕ ਰੀਲ ਦੇਖੀ ਚੱਕ ਉੱਤੇ, ਦੂਜੀ ਦੇਖੀ ਚੱਕ ਉੱਤੇ, ਉਹ ਕਿੰਨੇ ਹੀ Emotions ਸਾਡੇ ਬਦਲਦੇ ਰਹਿੰਦੇ ਨੇ ਮਿੰਟ ਮਿੰਟ 'ਤੇ। ਜਿਹੜੀ ਟੈਲੀਫੋਨ ਦੀ ਯੂਜ਼ ਆ ਨਾ, Mobile ਦੀ, ਇਹਨੇ ਸਾਨੂੰ ਸਾਡੇ Emotions ਨੂੰ ਮਤਲਬ ਇਹਦੀ ਸਟੇਬਿਲਿਟੀ ਸਾਰੀ 1 ਮਿੰਟ ਤੋਂ ਵੀ ਘੱਟ ਕਰ ਦਿੱਤੀ ਆ, ਹੈ ਨਾ।
ਜੀ।
ਮੈਂ ਯੰਗਸਟਰਸ ਦੇਖੇ ਨੇ ਕਿ ਜਿਹੜਾ ਸੋਜ਼ ਹੁੰਦਾ ਜਿਹਦੇ 'ਚੋਂ ਅਸੀਂ ਕਹਿੰਦੇ ਕਿ ਅਸਲ 'ਚ ਕਵਿਤਾ ਨਿਕਲਦੀ ਆ, ਜਿਹੜੀ ਉਹ ਗੰਭੀਰਤਾ ਹੁੰਦੀ ਆ, ਉਹਨੂੰ ਅਸੀਂ ਸੈਂਟੀਪੁਣਾ ਕਹਿ ਕੇ ਪਾਸੇ ਕਰਤਾ ਕੀ ਸੈਂਟੀ ਜਿਹੀਆਂ ਗੱਲਾਂ ਕਰੀ ਜਾਂਦਾ, ਦਫਾ ਕਰ, ਚੱਲ ਆ ਕੁਛ ਨੱਚਣ ਭੁੜਕਣ ਵਾਲਾ ਕਰੀਏ ਜਾਂ ਕੁਛ। ਉਹ ਜਿਹੜੀ ਗੰਭੀਰਤਾ ਸੀਗੀ ਨਾ, ਉਹਦੇ 'ਚੋਂ ਲਾਈਫ ਦਾ ਐਸੈਂਸ ਨਿਕਲਦਾ ਸੀਗਾ।
ਉਹ ਅਸੀਂ ਅਵੋਇਡ ਕਰਦੇ ਹਾਂ ਜਾਂ ਪਰੇ ਕਰਦੇ, ਸਵਾਈਪ ਅਪ ਕਰਦਾ।
ਉਹ ਅਸੀਂ ਉੱਪਰ ਸਵਾਈਪ ਅਪ ਕਰ ਦਿੰਦੇ ਹਾਂ।
ਜਦੋਂ ਸਾਨੂੰ ਸਾਹਮਣੇ ਦਿਖ ਜੇ ਫਿਰ ਅੱਛਾ ਇੱਦਾਂ, ਜਿੰਨਾ ਚਿਰ ਉਹ ਰਹੂਗੀ ਉੱਦਾਂ ਤਾਂ ਮੈਨੂੰ ਲੱਗਦਾ ਉਹਦੀ ਜ਼ਿਆਦਾ ਚਾਹਤ ਵੱਧਦੀ ਆ। ਅਤੇ ਮੁਹੱਬਤ ਵੀ ਇੱਦਾਂ ਹੀ ਆ, ਪੁਰਾਣੇ ਸਮੇਂ 'ਚ ਮੈਨੂੰ ਲੱਗਦਾ ਜ਼ਿਆਦਾ ਘੈਂਟ ਹੋਊਗਾ। ਹੋਰ ਵੀ ਅਸੀਂ ਤਾਂ ਚਲੋ ਹੰਢਾਇਆ ਨਹੀਂ ਇੰਨਾ, ਪਰ ਜਿਨ੍ਹਾਂ ਨੇ ਹੰਢਾਈ ਆ ਉਦੋਂ ਅਤੇ ਉਹਨਾਂ ਨੂੰ ਉਹ ਜ਼ਿਆਦਾ ਸੋਹਣੀ ਲੱਗਦੀ ਹੋਊਗੀ ਅੱਜ ਦੇ ਸਮੇਂ ਨਾਲੋਂ, ਕਿਉਂਕਿ ਅੱਜ ਛੇਤੀ ਅਪਰੋਚ ਆ, ਹਰ ਇੱਕ ਨੂੰ ਹਰ ਗੱਲ ਮਿੰਟ ਮਿੰਟ ਦੀ ਖਬਰ ਆ, ਮਿੰਟ ਮਿੰਟ ਦਾ।
ਇੱਕ ਮੈਸੇਜ ਅਵੇ ਹੈ ਹਰ ਕੋਈ ਬੰਦਾ।
ਹਾਂ, ਅਤੇ ਉਹ ਈਜ਼ੀ ਹੋ ਗਿਆ।
ਹਾਂ।
ਪਰ ਚਲੋ ਅੱਜ ਵਾਲਿਆਂ ਲਈ ਅੱਜ ਵਾਲੀ ਸੋਹਣੀ ਆ ਅਤੇ ਪੁਰਾਣਿਆਂ ਲਈ ਪੁਰਾਣੀ ਸੋਹਣੀ ਆ।
ਵੀਰ, ਤੁਹਾਡੇ ਲਈ, ਤੁਸੀਂ ਤਾਂ ਇਹ ਕਰੈਕਟਰ ਲਿਖੇ ਹੈ।
ਨਹੀਂ, ਮੈਂ ਮੁਹੱਬਤ ਮੁਹੱਬਤ ਹੀ ਹੁੰਦੀ ਹੈ। ਮੈਂ ਇਸ ਜ਼ਮਾਨੇ 'ਚ ਵੀ ਲੋਕੀਂ ਪਿੱਛੇ ਜਿਊਂਦੇ ਦੇਖੇ ਨੇ।
ਅੱਛਾ।
ਇੱਦਾਂ ਦੇ ਕਈ ਵਾਰੀ ਐਗਜ਼ੈਂਪਲ ਸਾਡੇ ਸਾਹਮਣੇ ਆ ਜਾਂਦੇ ਨੇ ਐਗਜ਼ੈਂਪਲਸ ਕਿ ਫੋਨਾਂ ਦੇ ਦੌਰ ਦੇ ਵਿੱਚ ਵੀ, ਹੈ ਨਾ, ਕਈ ਵਾਰੀ ਜਿਹੜੀ ਖਾਸ ਕਰਕੇ ਇੱਕ ਤਰਫੀ ਮੁਹੱਬਤ ਹੁੰਦੀ ਹੈ, ਹੁਣ ਉਹਦੇ 'ਚ ਆਪਾਂ ਮੈਸੇਜ ਵੀ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਹਾਂ।
ਮੈਂ ਇੱਦਾਂ ਦੇ ਲੋਕ ਵੀ ਦੇਖੇ ਨੇ ਕਿ ਤੁਹਾਡੇ ਲਈ ਦੁਆਵਾਂ ਕਰੀ ਜਾਣਗੇ, ਹੈ ਨਾ, ਤੁਹਾਨੂੰ ਦੇਖਣ ਲਈ ਉਹ ਮਤਲਬ ਮਹੀਨਾ ਮਹੀਨਾ ਭਰ ਅੱਡੀਆਂ 'ਤੇ ਵੀ ਖਲੋਤੇ ਰਹਿਣਗੇ, ਹੈ ਨਾ, ਅਤੇ ਉਹ ਚੀਜ਼ਾਂ ਮੈਂ ਦੇਖੀਆਂ ਆ। ਸੋ ਮੈਨੂੰ ਇਹ ਲੱਗਦਾ ਕਿ ਇਹ ਨਹੀਂ, ਹਾਂ ਵਿਰਲੀ ਹੋ ਸਕਦੀ ਆ ਜਿਹੜੀ ਸੱਚੀ ਮੁਹੱਬਤ ਹੁੰਦੀ ਹੈ, ਪਰ ਉਹ ਦੁਨੀਆ ਤੋਂ ਖਤਮ ਨਹੀਂ ਹੁੰਦੀ।
ਉਹ ਹੋ ਵੀ ਨਹੀਂ ਸਕਦੀ ਤੁਹਾਨੂੰ।
ਟੈਕਨੋਲੋਜੀ ਕਿੰਨੀ ਵੀ ਫਾਸਟ ਹੋ ਜਾਏ, ਉਹ ਖਤਮ ਨਹੀਂ ਹੋ ਸਕਦੀ।
ਪਰ ਤੁਹਾਨੂੰ ਲੱਗਦਾ ਹੈ Emotions ਚੇਂਜ ਹੋਏ ਆ ਲੋਕਾਂ ਦੇ?
ਲੋਕਾਂ ਦੇ Emotions ਨਾ ਫਾਸਟ ਹੋ ਗਏ।
ਹੂੰ
ਸਾਨੂੰ ਚੇਂਜ ਚਾਹੀਦਾ ਹੈ ਬਹੁਤ ਛੇਤੀ। ਅਸੀਂ ਇੱਕ ਇਮੋਸ਼ਨ 'ਚ ਬਹੁਤ ਚਿਰ ਰਹਿ ਨਹੀਂ ਸਕਦੇ।
ਹੂੰ ਸਟਿਕ ਨਹੀਂ ਰਹਿ ਸਕਦੇ।
ਇੱਦਾਂ ਦੇ ਬਣ ਗਏ ਹਾਂ ਅਸੀਂ, ਹੈ ਨਾ। ਮੈਨੂੰ ਯਾਦ ਆ ਜਦੋਂ ਮੈਂ ਸਕੂਲ 'ਚ ਹੁੰਦਾ ਸੀਗਾ, ਸਕੂਲ ਤੋਂ ਜਦੋਂ ਘਰ ਲਈ ਨਿਕਲਣਾ ਹੈ ਨਾ, ਤਾਂ ਜਿਹੜਾ ਇੱਕ ਥੋਟ ਹੋਣਾ, ਉਸੇ ਥੋਟ ਨੂੰ ਲੈ ਕੇ ਘਰ ਤੱਕ ਪਹੁੰਚਣਾ, ਉਹਦੇ ਰਾਊਂਡ ਸੋਚੀ ਜਾਣਾ, ਉਹਦੇ ਰਾਊਂਡ ਗੀਤ ਲਿਖੀ ਜਾਣੇ, ਗੁਣਗੁਣਾਈ ਜਾਣੇ, ਹੈ ਨਾ।
ਹੂੰ
ਜਾਂ ਕਈ ਵਾਰੀ ਅਸੀਂ ਇੱਕ ਰਾਗ ਨੂੰ ਛੇੜ ਲੈਣਾ ਅਤੇ 2-2 3-3 ਘੰਟੇ ਉਸੇ ਰਾਗ ਦੇ ਵਿੱਚ ਜਿੰਨਾ ਕੁਛ ਸਾਨੂੰ ਯਾਦ ਆਈ ਜਾਣਾ, ਉਹ ਗਾਈ ਜਾਣਾ। ਹੁਣ ਕੀ ਹੋ ਗਿਆ, ਅਸੀਂ ਨਿਕਲਦੇ ਹਾਂ, ਇੱਕ ਰੀਲ ਦੇਖੀ ਚੱਕ ਉੱਤੇ, ਦੂਜੀ ਦੇਖੀ ਚੱਕ ਉੱਤੇ, ਉਹ ਕਿੰਨੇ ਹੀ Emotions ਸਾਡੇ ਬਦਲਦੇ ਰਹਿੰਦੇ ਨੇ ਮਿੰਟ ਮਿੰਟ 'ਤੇ। ਜਿਹੜੀ ਟੈਲੀਫੋਨ ਦੀ ਯੂਜ਼ ਆ ਨਾ, Mobile ਦੀ, ਇਹਨੇ ਸਾਨੂੰ ਸਾਡੇ Emotions ਨੂੰ ਮਤਲਬ ਇਹਦੀ ਸਟੇਬਿਲਿਟੀ ਸਾਰੀ 1 ਮਿੰਟ ਤੋਂ ਵੀ ਘੱਟ ਕਰ ਦਿੱਤੀ ਆ, ਹੈ ਨਾ।
ਜੀ,
ਮੈਂ ਯੰਗਸਟਰਸ ਦੇਖੇ ਨੇ ਕਿ ਜਿਹੜਾ ਸੋਜ਼ ਹੁੰਦਾ ਜਿਹਦੇ 'ਚੋਂ ਅਸੀਂ ਕਹਿੰਦੇ ਕਿ ਅਸਲ 'ਚ ਕਵਿਤਾ ਨਿਕਲਦੀ ਆ, ਜਿਹੜੀ ਉਹ ਗੰਭੀਰਤਾ ਹੁੰਦੀ ਆ, ਉਹਨੂੰ ਅਸੀਂ ਸੈਂਟੀਪੁਣਾ ਕਹਿ ਕੇ ਪਾਸੇ ਕਰਤਾ ਕਿ ਸੈਂਟੀ ਜਿਹੀਆਂ ਗੱਲਾਂ ਕਰੀ ਜਾਂਦਾ, ਦਫਾ ਕਰ, ਚੱਲ ਆ ਕੁਛ ਨੱਚਣ ਭੁੜਕਣ ਵਾਲਾ ਕਰੀਏ ਜਾਂ ਕੁਛ। ਉਹ ਜਿਹੜੀ ਗੰਭੀਰਤਾ ਸੀਗੀ ਨਾ, ਉਹਦੇ 'ਚੋਂ ਲਾਈਫ ਦਾ ਐਸੈਂਸ ਨਿਕਲਦਾ ਸੀਗਾ।
ਉਹ ਅਸੀਂ ਅਵੋਇਡ ਕਰਦੇ ਹਾਂ ਜਾਂ ਪਰੇ ਕਰਦੇ, ਸਵਾਈਪ ਅਪ ਕਰਦਾ।
ਉਹ ਅਸੀਂ ਉੱਪਰ ਸਵਾਈਪ ਅਪ ਕਰ ਦਿੰਦੇ ਹਾਂ।